ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਰੈਸਪੀ ਬਣਾਵਾਂਗੇ, ਜਿਸ ਨੂੰ ਆਪਾਂ ਸ਼ਾਮ ਦੀ ਹਲਕੀ ਭੁੱਖ ਦੇ ਲਈ ਤੇ ਖਾ ਹੀ ਸਕਦੇ ਹਾਂ ਤੇ ਵੈਸੇ ਵੀ ਖਾ ਸਕਦੇ ਹਾਂ। ਚਲੋ ਜੀ, ਆਪਾਂ ਵੇਖ ਲੈਣਾ ਇਹ ਰੈਸਪੀ ਕਿਵੇਂ ਬਣਦੀ ਹੈ। ਇਹ ਰੈਸਪੀ ਬਣਾਉਣ ਦੇ ਲਈ ਆਪਾਂ ਇੱਥੇ ਇੱਕ ਕੌਲੀ ਭੁੱਜੇ ਹੋਏ ਛੋਲਿਆਂ ਦੇ ਦਾਣੇ ਲਏ ਨੇ। ਇਹਨਾਂ ਦੇ ਛਿਲਕੇ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਹ ਬਹੁਤ ਹੀ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਰੈਸਪੀ ਨੂੰ ਆਪਾਂ ਬਹੁਤ ਹੀ ਘੱਟ ਘਿਓ ਤੇਲ ਦੇ ਵਿੱਚ ਬਣਾਵਾਂਗੇ। ਇਹ ਰੈਸਪੀ ਨੂੰ ਆਪਾਂ ਬਿਨਾਂ ਨਿੰਬੂ ਤੋਂ ਬਣਾਵਾਂਗੇ। ਇਸ ਰੈਸਪੀ ਨੂੰ ਆਪਾਂ ਸਫ਼ਰ ਦੌਰਾਨ ਹੁੰਦੇ ਹਾਂ ਤਾਂ ਵੀ ਲੈ ਕੇ ਜਾ ਸਕਦੇ ਹਾਂ। ਇਸ ਨੂੰ ਆਪਾਂ ਡੱਬੇ ਦੇ ਵਿੱਚ ਪੈਕ ਕਰਕੇ ਲਿਜਾ ਸਕਦੇ ਹਾਂ। ਇਹ ਸਨੈਕਸ ਨੂੰ ਆਪਾਂ ਆਪਣੇ ਵੱਲੋਂ ਹੈਲਦੀ ਬਣਾਵਾਂਗੇ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਸਨੈਕਸ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਇਸ ਦੇ ਲਈ ਆਪਾਂ ਇਹਨਾਂ ਦੇ ਛਿਲਕੇ ਨੂੰ ਚੰਗੀ ਤਰ੍ਹਾਂ ਵੱਖ ਕਰ ਲਵਾਂਗੇ। ਇਹ ਚਨੇ ਬਹੁਤ ਹੀ ਸੌਫਟ ਹੁੰਦੇ ਨੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਛਾਨਣੀ ਦੇ ਨਾਲ ਇਸ ਦੇ ਛਿਲਕੇ ਨੂੰ ਵੱਖ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਸਾਰੇ ਭੁੱਜੇ ਹੋਏ ਛੋਲਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ, ਇਹਨਾਂ ਦੇ ਛਿਲਕੇ ਨੂੰ ਵੱਖ ਕਰ ਲਿਆ ਹੈ। ਹੁਣ ਆਪਾਂ ਇਸ ਦੀ ਰੈਸਪੀ ਬਣਾਵਾਂਗੇ। ਇਸ ਦੇ ਲਈ ਆਪਾਂ ਇੱਥੇ ਇੱਕ ਕੌਲੀ ਮੁਰਮੁਰਾ ਲਿਆ ਹੈ। ਮੁਰਮੁਰੇ ਨੂੰ ਆਪਾਂ ਕੜਾਹੀ ਦੇ ਵਿੱਚ ਡਰਾਈ ਰੋਸਟ ਕਰ ਲਵਾਂਗੇ, ਕਿਉਂਕਿ ਕਈ ਵਾਰ ਇਹਨਾਂ ਦੇ ਵਿੱਚ ਸਿੱਲ ਜਾਂ ਨਮੀ ਹੋ ਜਾਂਦੀ ਹੈ ਤੇ ਇਸ ਦੇ ਨਾਲ ਇਸ ਦੀ ਸਿੱਲ ਜਾਂ ਨਮੀ ਨਹੀਂ ਰਹੇਗੀ ਜੇਕਰ ਆਪਾਂ ਇਸ ਨੂੰ ਇਸ ਤਰੀਕੇ ਦੇ ਨਾਲ ਡਰਾਈ ਰੋਸਟ ਕਰ ਲਵਾਂਗੇ ਤਾਂ। ਲੋ ਫਲੇਮ ਤੇ ਆਪਾਂ ਇਸ ਨੂੰ ਡਰਾਈ ਰੋਸਟ ਕਰ ਲਵਾਂਗੇ। ਮੁਰਮੁਰਾ ਜਲ ਨਾ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਲੋ ਫਲੇਮ ਤੇ ਡਰਾਈ ਰੋਸਟ ਕਰ ਲਵਾਂਗੇ ਕ੍ਰਿਸਪੀ ਹੋਣ ਤੱਕ। ਜਿੰਨਾ ਟਾਈਮ ਮੁਰਮੁਰਾ ਕ੍ਰਿਸਪੀ ਹੋ ਕੇ ਟੁੱਟਣ ਨਹੀਂ ਲੱਗ ਜਾਏਗਾ, ਉਨਾ ਟਾਈਮ ਆਪਾਂ ਇਸ ਨੂੰ ਡਰਾਈ ਰੋਸਟ ਕਰ ਲਵਾਂਗੇ।
ਹੁਣ ਆਪਾਂ ਵੇਖ ਲੈਣਾ ਇਹ ਮੁਰਮੁਰਾ ਕ੍ਰਿਸਪੀ ਹੋ ਚੁੱਕਿਆ ਹੈ ਜਾਂ ਨਹੀਂ। ਜਦੋਂ ਇਹ ਮੁਰਮੁਰਾ ਚੰਗੀ ਤਰ੍ਹਾਂ ਕ੍ਰਿਸਪੀ ਹੋ ਕੇ ਟੁੱਟਣ ਲੱਗ ਜਾਏਗਾ ਤਾਂ ਆਪਾਂ ਇਸ ਨੂੰ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ। ਹਜੇ ਇਹ ਚੰਗੀ ਤਰੀਕੇ ਦੇ ਨਾਲ ਕ੍ਰਿਸਪੀ ਨਹੀਂ ਹੋਇਆ ਹੈ। ਇਸੇ ਤਰ੍ਹਾਂ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਡਰਾਈ ਰੋਸਟ ਕਰ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਵੇਖ ਲੈਂਦੇ ਹਾਂ। ਹੁਣ ਮੁਰਮੁਰਾ ਕ੍ਰਿਸਪੀ ਹੋ ਚੁੱਕਿਆ ਹੈ। ਇਹ ਚੰਗੀ ਤਰ੍ਹਾਂ ਡਰਾਈ ਰੋਸਟ ਹੋ ਕੇ ਤਿਆਰ ਹੈ। ਇਸ ਨੂੰ ਆਪਾਂ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਵਾਂਗੇ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ। ਇਹ ਬਹੁਤ ਹੀ ਆਸਾਨ ਰੈਸਪੀ ਹੈ। ਇੱਕ ਛੋਟਾ ਚਮਚ ਮੈਗੀ ਮਸਾਲਾ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਛੋਟਾ ਚਮਚ ਕਾਲੀਆਂ ਮਿਰਚਾਂ ਪਾਵਾਂਗੇ। ਇੱਕ ਛੋਟਾ ਚਮਚ ਆਮਚੂਰ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਸ ਦੇ ਵਿੱਚ ਮੁਰਮੁਰਾ ਪਾਵਾਂਗੇ ਤੇ ਇਸ ਨੂੰ ਵੀ ਮਸਾਲਿਆਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਭੁੱਜੇ ਹੋਏ ਛੋਲਿਆਂ ਦੇ ਦਾਣੇ ਪਾਵਾਂਗੇ, ਜੋ ਆਪਾਂ ਸ਼ੁਰੂ ਦੇ ਵਿੱਚ ਸਾਫ਼ ਕਰਕੇ ਰੱਖੇ ਸੀ। ਭੁੱਜੇ ਹੋਏ ਛੋਲਿਆਂ ਦੇ ਦਾਣੇ ਪਾਵਾਂਗੇ। ਇਹ ਬਹੁਤ ਹੀ ਹੈਲਦੀ ਤੇ ਬਹੁਤ ਹੀ ਘੱਟ ਘਿਓ ਤੇਲ ਦੇ ਵਿੱਚ ਬਣਨ ਵਾਲੀ ਸਨੈਕਸ ਰੈਸਪੀ ਹੈ।
ਸ਼ਾਮ ਦੀ ਹਲਕੀ ਭੁੱਖ ਦੇ ਲਈ ਆਪਾਂ ਇਸ ਨੂੰ ਬਣਾ ਕੇ ਖਾ ਸਕਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਕੌਰਨਫਲੈਕਸ ਪਾਵਾਂਗੇ ਤੇ ਇਸ ਨੂੰ ਵੀ ਆਪਾਂ ਇਸ ਦੇ ਵਿੱਚ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ ਮਸਾਲਿਆਂ ਦੇ ਵਿੱਚ। ਇਸ ਨੂੰ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਦੇਵਾਂਗੇ ਤਾਂ ਕਿ ਇਸ ਨੂੰ ਸਿੱਲ ਜਾਂ ਨਮੀ ਨਾ ਲੱਗੇ। ਇਸ ਤਰੀਕੇ ਨਾਲ ਆਪਾਂ ਇਸ ਨੂੰ ਹਿਲਾਉਂਦੇ ਹਿਲਾਉਂਦੇ ਮਿਕਸ ਕਰ ਲਵਾਂਗੇ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਹੋ ਜਾਣ ਤੇ ਰਚ ਜਾਣ। ਹੁਣ ਇਹ ਸਨੈਕਸ ਬਣ ਕੇ ਤਿਆਰ ਹੈ। ਇਸ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਸਨੈਕਸ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਦੋਂ ਵੀ ਆਪਾਂ ਨੂੰ ਭੁੱਖ ਲੱਗੇ ਤਾਂ ਆਪਾਂ ਇਸ ਸਨੈਕਸ ਨੂੰ ਬਣਾ ਕੇ ਖਾ ਸਕਦੇ ਹਾਂ। ਇਸ ਨੂੰ ਬਣਾਉਣਾ ਬਹੁਤ ਜ਼ਿਆਦਾ ਆਸਾਨ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।